ਤਾਂ pastor bajinder ਨੂੰ ਲੈ ਕੇ ਅਦਾਲਤ ਦਾ ਵੱਡਾ ਫੈਸਲਾ ਆ ਗਿਆ। ਦੱਸਦੀ ਕਿ Jabar-janah ਮਾਮਲੇ ਦੇ ਵਿੱਚ pastor bajinder ਮਸੀਹ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਜੀ ਹਾਂ, ਦੱਸਦੀ ਕਿ ਮੋਹਾਲੀ ਕੋਰਟ ਨੇ ਆਪਣਾ ਫੈਸਲਾ ਜਿਹੜਾ ਪੈਂਡਿੰਗ ਰੱਖਿਆ ਹੋਇਆ ਸੀ ਉਸ ਨੂੰ ਸੁਣਾ ਦਿੱਤਾ ਹੈ ਔਰ ਅਠਾਈ ਮਾਰਚ ਨੂੰ bajinder ਨੂੰ ਦੋਸ਼ੀ ਠਹਿਰਾਇਆ ਗਿਆ ਸੀ ਔਰ ਅੱਜ ਜਿਹੜਾ ਇਸ ਤੇ ਫੈਸਲਾ ਸੁਣਾਇਆ ਜਾਣਾ ਸੀ ਔਰ ਅਦਾਲਤ ਨੇ ਆਪਣਾ ਵੱਡਾ ਫੈਸਲਾ ਜਿਹੜਾ ਸੁਣਾ ਦਿੱਤਾ ਹੈ। ਦੋਸ਼ੀ pastor bajinder ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤੇ ਜੀਰਕਪੁਰ ਦੀ ਇੱਕ ਮਹਿਲਾ ਨੇ Jabar-janah ਦੇ ਇਲਜ਼ਾਮ ਲਗਾਏ ਸੀ। ਵਿਦੇਸ਼ ਭੇਜਣ ਦੇ ਨਾਮ ਤੇ ਔਰਤ ਨੂੰ ਘਰ ਲੈ ਕੇ ਗਿਆ ਸੀ, ਜਿੱਥੇ ਉਸ ਦੇ ਨਾਲ Jabar-janah ਜਿਹੜਾ ਕੀਤਾ ਗਿਆ ਸੀ। ਤਾਂ ਦੱਸਦੀ ਕਿ ਈਸਾਈ ਧਾਰਮਿਕ ਆਗੂ pastor bajinder ਨੂੰ ਬਲਾਤਕਾਰ ਦੇ ਇੱਕ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮੋਹਾਲੀ ਦੀ ਅਦਾਲਤ ਨੇ ਉਸ ਨੂੰ ਇਹ ਸਜ਼ਾ ਦਿੱਤੀ ਹੈ। bajinder ਨੂੰ ਤਿੰਨ ਦਿਨ ਪਹਿਲਾਂ ਅਦਾਲਤ ਨੇ ਦੋਸ਼ੀ ਠਹਿਰਾਇਆ ਸੀ, ਜਿਸ ਤੋਂ ਬਾਅਦ ਉਸ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਜਿਹੜਾ ਕਿ ਬੰਦ ਕਰ ਦਿੱਤਾ ਗਿਆ ਸੀ। bajinder ਤੇ ਦੋਸ਼ ਹੈ ਕਿ ਉਸਨੇ ਲੜਕੀ ਨੂੰ ਵਿਦੇਸ਼ ਭੇਜਣ ਦੇ ਬਹਾਨੇ ਆਪਣੇ ਘਰ ਲੈ ਕੇ ਗਿਆ, ਜਿੱਥੇ ਉਹਨਾਂ ਨੇ ਉਸ ਦੇ ਨਾਲ ਬਲਾਤਕਾਰ ਕੀਤਾ ਤੇ ਵੀਡੀਓ ਵੀ ਬਣਾਈ ਹੈ ਤੇ ਉਸ ਲੜਕੀ ਨੂੰ ਧਮਕੀ ਵੀ ਦਿੱਤੀ ਕਿ ਜੇਕਰ ਉਸਨੇ ਉਸ ਦਾ ਵਿਰੋਧ ਕੀਤਾ ਤਾਂ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰ ਦੇਵੇਗਾ। ਇਹ ਸਜ਼ਾ ਅਜਿਹੇ ਸਮੇਂ ਸੁਣਾਈ ਗਈ ਹੈ ਜਦੋਂ bajinder ਸਿੰਘ ਇੱਕ ਹੋਰ ਔਰਤ ਤੇ ਜਿਨਸੀ ਹਮਲੇ ਅਤੇ ਮਾਮਲੇ ਦੇ ਵਿੱਚ ਇੱਕ ਹੋਰ ਜਿਹੜਾ ਕਿ ਫਸੇ ਹੋਏ ਨੇ। ਤਾਂ ਦੱਸ ਦਈਏ ਕਿ ਵੱਡਾ ਫੈਸਲਾ ਜਿਹੜਾ ਮੋਹਾਲੀ ਅਦਾਲਤ ਨੇ ਸੁਣਾਇਆ ਹੈ, pastor bajinder ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਨੂੰ ਲੈ ਕੇ ਵਕੀਲ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
Sir, एक बार अपना अपना नाम।
ਮੇਰਾ ਨਾਮ ਅਨਿਲ ਕੁਮਾਰ ਸਾਗਰ ਹੈ। ਸਾਡੇ ਜਿਹੜੇ ਐਸੋਸੀਏਟ,
एक मिनट, एक मिनट यार, चुप कर जाओ, वो बोल रहे हैं, कुछ नहीं सुने।
हमारे जो एसोसिएट हैं सुमित साहनी जी हैं, प्रवीण ठाकुर जी हैं, मोहित जी हैं, तो हम सारों की जो टीम है,
हाथ पीछे करो बेटा, हाथ हाथ।
सर, एक बारी प्लीज दोबारा नाम बोल दीजिए अपना।
अनिल कुमार सागर, प्रवीण ठाकुर, सुमित साहनी एंड मोहित, हम सबकी जो टीम है, हमारी काफ़ी लंबी चौड़ी टीम है। तो ये टीम ने बहुत अच्छे से मेहनत की थी और सबसे बड़ा जो हौसला है वो है प्रोसिक्यूटरिस का, लड़की का, जो एक तरह से विक्टिम थी, क्योंकि अगर वो अपना हौसला नहीं दिखाती इतना, तो एक तरह से आज ये दिन देखना शायद मुश्किल नहीं, मुश्किल होता हमारे लिए।
ठीक है सर।
जो डिटेल जो ऑर्डर होगा उसमें बताया जाएगा, अभी फाइन का नहीं है।